ਜੇ ਤੁਸੀਂ ਸੁੰਢ ਦਾ ਸੇਵਨ ਹੀ ਇਕੱਲਾ ਕਰਨ ਲੱਗ ਜਾਓ, ਤੁਸੀਂ ਹਫਤੇ ਦੇ ਵਿੱਚ ਇੱਕ ਸੁੰਢ, ਜਿਹਨੂੰ ਸੁੱਕਾ ਅਦਰਕ ਕਹਿੰਦੇ ਆ। ਸੁੱਕਾ ਅਦਰਕ ਜਿਹੜਾ ਪੰਸਾਰੀ ਦਿਓ, ਆਮ ਕਰਿਆਨੇ ਦੀਆਂ ਦੁਕਾਨਾਂ ਤੋਂ ਆਮ ਹੀ ਮਿਲ ਜਾਂਦਾ। ਸਾਡੇ ਬਜ਼ੁਰਗ ਕੀ ਨੇ, ਇਹ ਚੀਜ਼ਾਂ ਨੂੰ ਪਹਿਲਾਂ ਆਪਣੀ ਡਾਈਟ 'ਚ ਰੱਖਦੇ ਸੀਗੇ। ਉਹ ਕੀ ਸੀ, ਇੱਕ ਜਾਣੀ ਸਪਲੀਮੈਂਟ ਦੇ ਤੌਰ ਤੇ ਇਹਨਾਂ ਨੂੰ ਯੂਜ਼ ਕਰਦੇ ਸੀਗੇ। ਉਹ ਕੀ ਕਰਦੇ ਸੀਗੇ, ਜੇ ਉਹਨਾਂ ਨੂੰ ਲੱਗਿਆ ਵੀ ਅੱਜ ਮੇਰੀ ਕਮਰ 'ਚ ਦਰਦ ਆ ਜਾਂ ਕੁਝ ਹੋਰ ਆ, ਉਹਨਾਂ ਨੇ ਕਹਿਣਾ ਥੋੜਾ ਜਿਹਾ ਦੇਸੀ ਘਿਓ ਦੇ ਵਿੱਚ ਸੁੰਢ ਨੂੰ ਭੁੰਨਣਾ, ਭੁੰਨ ਕੇ ਉਹਨੂੰ ਪੀਸ ਕੇ ਰੱਖ ਲੈਣੀ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ। ਜਦੋਂ ਉਹਦਾ ਥੋੜੀ ਚਿਕਨਾਹਟ ਘਟ ਗਈ, ਤੁਹਾਡੇ ਗੋਡਿਆਂ ਦੇ ਵਿੱਚ ਇਦਾਂ ਕੜ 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 ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਇਦਾਂ ਰਗੜ ਖਾਣਾ ਸ਼ੁਰੂ ਕਰ ਦਿੰਦਾ, ਬੈਠੇ ਤੇ, ਉੱਠੇ ਤੇ, ਤੁਰੇ ਤੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਸੌਖਾ ਜੀ ਇਹਦੀ ਆਵਾਜ਼ ਹਟਾਉਣੀ, ਜੇ ਤੁਸੀਂ ਵਧੀਆ ਤਰੀਕੇ ਨਾਲ ਮੈਡੀਸਨ ਯੂਜ਼ ਕਰ ਲਓ, ਪਰਹੇਜ਼ ਰੱਖ ਕੇ ਮੈਡੀਸਨ ਲੈ ਲਓ। ਇਹ ਜਿਹੜੀ ਇਹ ਵਾਲੀ ਹੈ ਨਾ, ਗੂੰਦ ਆ। ਗੂੰਦ ਕੁਦਰੂ ਕਹਿੰਦੇ ਆ ਇਹਨੂੰ। ਇਹ ਨਾ ਚਿੱਬੜਾਂ ਦੀ ਗੂੰਦ ਹੁੰਦੀ ਆ, ਜਿਹਨੂੰ ਅਸੀਂ ਪਰਮਲ ਵੀ ਕਹਿ ਦਿੰਦੇ ਆ। ਉਹਦੀ ਗੂੰਦ ਹੁੰਦੀ ਆ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਤੁਸੀਂ ਇਹ ਲੈਣੀ ਆ, ਇਹਨੂੰ 50 ਗ੍ਰਾਮ ਇਹ ਲੈ ਲਓ ਤੁਸੀਂ। ਇਹ ਆ ਗਈ ਸਾਡੇ ਕੋਲੇ ਜੀ ਗੂੰਦ ਕਿੱਕਰ।
ਅੱਛਾ ਜੀ।
50 ਗ੍ਰਾਮ ਇਹ ਲੈ ਲਓ ਤੁਸੀਂ। ਜੇ ਕਿਸੇ ਨੂੰ ਸਾਡੇ ਨੁਸਖੇ ਨਾਲ ਪ੍ਰੋਪਰ ਆਰਾਮ ਨਹੀਂ ਮਿਲਦਾ, ਸਾਨੂੰ ਆ ਕੇ ਮਿਲ ਸਕਦਾ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ, ਇਹ ਯੂਜ਼ ਕਰ ਸਕਦੇ ਆ। ਫਰੂਕੀ ਸਾਹਿਬ, ਜੇ ਕਾਰਨ ਮੰਨਿਆ ਜਾਵੇ ਤਾਂ ਕਾਰਨ ਤਾਂ ਬਹੁਤ ਵੱਡਾ ਵੀ ਆ, ਬਹੁਤ ਛੋਟਾ ਵੀ ਆ। ਕੋਈ ਸਾਡੇ ਸਮਝਣ ਵਿੱਚ ਵੀ ਥੋੜੀ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜਾਂ ਖਾਣ ਪੀਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ। ਜਦੋਂ ਅਸੀਂ ਧਿਆਨ ਨਹੀਂ ਦਿੰਦੇ ਖਾਣ ਪੀਣ ਦਾ, ਸਾਨੂੰ ਇਦਾਂ ਦੀਆਂ ਬਿਮਾਰੀਆਂ ਨਾਲ ਜੂਝਣਾ ਪੈ ਜਾਂਦਾ। ਫਰੂਕੀ ਸਾਹਿਬ, ਇੱਥੇ ਜਿੱਦਾਂ ਤੁਸੀਂ ਮੈਡਮ ਨੂੰ ਪੁੱਛਿਆ ਵੀ ਲੇਡੀਜ਼ ਨੂੰ ਕੀ ਪ੍ਰੋਬਲਮ ਆਉਂਦੀ ਆ, ਬੰਦਿਆਂ ਨਾਲੋਂ ਲੇਡੀਜ਼ ਵਿੱਚ ਜੋੜਾਂ ਦੇ ਦਰਦ ਦੀ ਪ੍ਰੋਬਲਮਸ ਜ਼ਿਆਦਾ ਆਣਗੀਆਂ, ਉਹਨਾਂ ਦੇ ਗੋਡਿਆਂ 'ਚ ਜ਼ਿਆਦਾ ਪ੍ਰੋਬਲਮਸ ਹੋਊਗੀ, ਉਹਨਾਂ ਨੂੰ ਸਰਵਾਈਕਲ ਜ਼ਿਆਦਾ ਹੋਊਗਾ। ਕਿਉਂ ਸਰਵਾਈਕਲ ਉਹਨਾਂ ਨੂੰ ਤਾਂ ਜ਼ਿਆਦਾ ਹੁੰਦਾ? ਟੈਨਸ਼ਨ ਬਹੁਤ ਲੈਂਦੀਆਂ ਨੇ। ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਆ, ਉਹਨਾਂ ਨੂੰ ਜਿਹੜੀ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੇ ਘਰ ਦੇ ਵਿੱਚ ਬੈਠ ਕੇ ਕੰਮ ਕਰਨਾ, ਕੋਈ ਜ਼ਿਆਦਾ ਵਰਕ ਇਦਾਂ ਜੇ ਬੈਠੀਆਂ ਰਹਿ ਕੇ ਤਾਂ ਬੈਠ ਕੇ, ਹਾਂਜੀ, ਬੈਠ ਕੇ ਕੰਮ ਕਰੇ ਤਾਂ ਬੈਠ ਕੇ ਕੰਮ ਕਰਨੇ ਆ, ਜੇ ਖੜ ਕੇ ਕਰਨਾ ਤਾਂ ਖੜ ਕੇ ਕੰਮ ਕਰਨਾ। ਉਹਦੇ ਵਿੱਚ ਕੀ ਹੁੰਦਾ, ਇੱਕ ਵਾਤ ਰੋਗ ਹੁੰਦਾ ਜਿਹੜਾ ਲੇਡੀਜ਼ ਨੂੰ ਜ਼ਿਆਦਾ ਸਤਾਉਂਦਾ। ਉਹਦੇ ਵਿੱਚ ਕਾਰਨ ਕੀ ਹੁੰਦੇ ਨੇ, ਜਦੋਂ ਲੇਡੀਜ਼ ਨੇ ਗਰਮ ਚੀਜ਼ ਦਾ ਬਹੁਤ ਪਰਹੇਜ਼ ਕਰਨਾ, ਠੰਡੀਆਂ ਚੀਜ਼ਾਂ ਜ਼ਿਆਦਾ ਖਾਣੀਆਂ, ਉਹਨੂੰ ਇਦਾਂ ਹੁੰਦਾ ਵੀ ਜੇ ਮੈਂ ਗਰਮ ਚੀਜ਼ ਖਾਊਂ ਕਿਤੇ ਮੈਨੂੰ ਪੀਰੀਅਡ ਦੁਬਾਰਾ ਨਾ ਆ ਜਾਣ। ਕਈਆਂ ਨੂੰ 15 ਦਿਨ ਬਾਅਦ ਪੀਰੀਅਡ ਸ਼ੁਰੂ ਹੋ ਜਾਂਦੇ ਨੇ, ਕਈਆਂ ਨੂੰ 20 ਦਿਨ ਬਾਅਦ ਹੋ ਜਾਂਦੇ ਨੇ।
ਉਹਦਾ ਕੀ ਕਾਰਨ ਹੁੰਦਾ ਜੀ?
ਉਹ ਗਰਮ ਚੀਜ਼ਾਂ ਖਾਣ ਨਾਲ, ਜਿਵੇਂ ਮੰਨ ਲਓ ਜੀ ਗਰਮ ਚੀਜ਼ ਖਾ ਲਈ ਕੋਈ, ਉਹਨਾਂ ਨੇ ਡਰਦੀਆਂ ਨੇ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ। ਇੱਕ ਮੈਂ ਤੁਹਾਨੂੰ ਫਿਰ ਸਾਹਿਬ ਦੱਸਦਾ, ਇੱਥੇ ਕੋਈ ਚਾਹੇ ਬੰਦਾ ਚਾਹੇ ਲੇਡੀਜ਼ ਆ ਕੋਈ ਵੀ, ਜੇ ਤੁਸੀਂ ਸੁੰਢ ਦਾ ਸੇਵਨ ਹੀ ਇਕੱਲਾ ਕਰਨ ਲੱਗ ਜਾਓ, ਤੁਸੀਂ ਹਫਤੇ ਦੇ ਵਿੱਚ ਇੱਕ ਸੁੰਢ, ਜਿਹਨੂੰ ਸੁੱਕਾ ਅਦਰਕ ਕਹਿੰਦੇ ਆ। ਸੁੱਕਾ ਅਦਰਕ ਜਿਹੜਾ ਪੰਸਾਰੀ ਦਿਓ, ਆਮ ਕਰਿਆਨੇ ਦੀਆਂ ਦੁਕਾਨਾਂ ਤੋਂ ਆਮ ਹੀ ਮਿਲ ਜਾਂਦਾ। ਸਾਡੇ ਬਜ਼ੁਰਗ ਕੀ ਨੇ, ਇਹ ਚੀਜ਼ਾਂ ਨੂੰ ਪਹਿਲਾਂ ਆਪਣੀ ਡਾਈਟ 'ਚ ਰੱਖਦੇ ਸੀਗੇ। ਉਹ ਕੀ ਸੀ, ਇੱਕ ਜਾਣੀ ਸਪਲੀਮੈਂਟ ਦੇ ਤੌਰ ਤੇ ਇਹਨਾਂ ਨੂੰ ਯੂਜ਼ ਕਰਦੇ ਸੀਗੇ। ਉਹ ਕੀ ਕਰਦੇ ਸੀਗੇ, ਜੇ ਉਹਨਾਂ ਨੂੰ ਲੱਗਿਆ ਵੀ ਅੱਜ ਮੇਰੀ ਕਮਰ 'ਚ ਦਰਦ ਆ ਜਾਂ ਕੁਝ ਹੋਰ ਆ, ਉਹਨਾਂ ਨੇ ਕਹਿਣਾ ਥੋੜਾ ਜਿਹਾ ਦੇਸੀ ਘਿਓ ਦੇ ਵਿੱਚ ਸੁੰਢ ਨੂੰ ਭੁੰਨਣਾ, ਭੁੰਨ ਕੇ ਉਹਨੂੰ ਪੀਸ ਕੇ ਰੱਖ ਲੈਣੀ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ, ਉਹਨਾਂ ਨੇ ਦੋ ਟਾਈਮ ਲੈ ਲੈਣੀ। ਇੱਕ ਦਿਨ ਹੀ ਲੈਂਦੇ ਸੀਗੇ, ਦੂਜੇ ਦਿਨ ਉਹਨਾਂ ਦਾ ਜਿੰਨਾ ਵਾਤ ਰੋਗ ਸੀਗਾ ਸਾਰਾ ਖਤਮ ਹੋ ਜਾਂਦਾ ਸੀ, ਜਿੰਨੀਆਂ ਦਰਦਾਂ ਹੀ ਠੀਕ ਹੋ ਜਾਂਦੀਆਂ ਸੀ।
ਸੁੰਡ ਨਾਲ ਹੀ?
ਸੁੰਡ ਨਾਲ ਹੀ। ਅੱਜ ਕੱਲ ਮੇਰੇ ਖਿਆਲ 'ਚ ਅੱਧ ਤੋਂ ਵੱਧ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸੁੰਡ ਹੁੰਦੀ ਕੀ ਆ। ਜੇ ਉਹਨਾਂ ਨੂੰ ਕਹਿ ਦਈਏ ਅਸੀਂ ਸੁੰਡ ਖਾ ਲਓ, ਉਹ ਕਹਿੰਦੇ ਉਹ ਕੀ ਹੁੰਦੀ ਆ? ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ, ਅੱਕ ਦਾ ਨਹੀਂ ਪਤਾ ਜੀ ਲੋਕਾਂ ਨੂੰ ਅੱਧਿਆਂ ਨੂੰ, ਅੱਕ ਕੀ ਹੁੰਦਾ। ਅੱਗੇ ਅੱਕ ਦੇ ਜਿਹੜੇ ਲੌਂਗ ਹੁੰਦੇ ਸੀ ਉਹ ਖਾ ਲੈਂਦੇ ਸੀ ਤਾਂ ਦਰਦਾਂ ਖਤਮ ਹੋ ਜਾਂਦੀਆਂ ਸੀਗੀਆਂ। ਜਿਹੜੇ ਘਰੇਲੂ ਨੁਸਖੇ ਸੀਗੇ, ਘਰੇਲੂ ਇਲਾਜ ਸੀਗੇ। ਅੱਜ ਕੱਲ ਅਸੀਂ ਐਲੋਪੈਥੀ ਵਿੱਚ ਪੈ ਗਏ, ਅਸੀਂ ਗੋਲੀਆਂ ਦੇ ਪਿੱਛੇ ਪੈ ਗਏ, ਜਿਹੜੇ ਸਾਡੇ ਬਾਡੀ ਦਾ ਸੱਤਿਆਨਾਸ਼ ਕਰ ਰਹੀਆਂ ਨੇ, ਸਾਡੀਆਂ ਦਵਾਈਆਂ ਸਾਨੂੰ ਖਰਾਬ ਕਰ ਰਹੀਆਂ। ਅਸੀਂ ਨੈਚੁਰੋਪੈਥੀ ਨੂੰ ਛੱਡ ਕੇ ਫਰੂਕੀ ਸਾਹਿਬ ਅਸੀਂ ਕਰਾਹੇ ਪੈ ਗਏ, ਅਸੀਂ ਪੁੱਠੇ ਪਾਸੇ ਪੈ ਗਏ, ਅਸੀਂ ਕੈਮੀਕਲ ਪਿੱਛੇ ਪੈ ਗਏ। ਲੋਕ ਆ ਕੇ ਕੈਮੀਕਲ ਦੀਆਂ ਗੋਲੀਆਂ ਖਾ ਖਾ ਕੇ ਥੱਬਾ ਥੱਬਾ ਨਹੀਂ ਪੁੱਛਦੇ, ਕਹਿੰਦੇ ਜੀ ਇਹਦੇ ਸਾਈਡ ਇਫੈਕਟ ਆ, ਕੋਈ ਨਹੀਂ ਪੁੱਛਦਾ, ਥੱਬਾ ਥੱਬਾ ਲਿਆਉਂਦਾ। ਸਾਡੇ ਕੋਲੇ ਆ ਕੇ ਸਾਡੀ ਨੈਚੁਰੋਪੈਥੀ ਹੈ ਜਿਹੜੀ ਕੁਦਰਤ ਨੇ ਮੈਡੀਸਨ ਤਿਆਰ ਕੀਤੀ ਆ, ਕੁਦਰਤ ਨੇ ਸਾਨੂੰ ਦਿੱਤੀ ਆ, ਉਹਨੂੰ ਆ ਕੇ ਪੁੱਛਦੇ ਨੇ ਜੀ ਇਹ ਕੀ, ਇਹ ਸਾਈਡ ਇਫੈਕਟ ਤਾਂ ਨਹੀਂ ਹੈ ਇਹਦੇ ਕੋਈ, ਕੀ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈ? ਉਹ ਭਲਿਆ ਮਾਨਸਾ, ਜਿਹੜੀ ਤੁਸੀਂ ਮੈਡੀਸਨ ਲੈ ਰਹੇ ਹੋ, ਤੁਹਾਡੇ ਬਜ਼ੁਰਗ ਖਾਂਦੇ ਆਏ ਆ, ਤੁਸੀਂ ਖਾਂਦੇ ਆ, ਤੁਹਾਡੇ ਡੰਗਰ ਵੀ ਉਹੀ ਖਾਂਦੇ ਨੇ, ਜਿਹੜੇ ਤੋਂ ਦੁੱਧ ਪੀਂਦੇ ਆ ਤੁਸੀਂ, ਮੱਝਾਂ ਵੀ ਉਹੀ ਲੈਂਦੀਆਂ, ਹਰ ਚੀਜ਼ ਉਹੀ ਖਾਂਦੇ ਆ, ਉਹੀ ਅਸੀਂ ਜਿਹੜੀਆਂ ਨੇ ਲਵਾਂਗੇ ਸਾਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾ ਸਕਦੀਆਂ। ਸਾਡੇ ਬੱਚੇ, 1 ਮਹੀਨੇ ਦਾ ਬੱਚਾ ਵੀ ਲੈ ਸਕਦਾ, 90 ਸਾਲ ਦਾ ਬਜ਼ੁਰਗ ਵੀ ਲੈ ਸਕਦਾ, 100 ਸਾਲ ਦਾ ਬਜ਼ੁਰਗ ਵੀ ਲੈ ਸਕਦਾ, ਕੋਈ ਸਾਈਡ ਇਫੈਕਟ ਨਹੀਂ ਹੁੰਦੇ। ਕਿ ਮੈਂ ਕਹੇ ਜੀ ਲਿਖ ਕੇ ਦੇ ਦੇਣਾ, ਜੇ ਕੋਈ ਵੀ ਬੰਦਾ ਐਲੋਪੈਥੀ ਵਾਲਾ ਠੀਕ ਹੋਵੇ ਤਾਂ ਮੇਰੇ ਕੋਲ ਲੈ ਆਇਓ। ਐਲੋਪੈਥੀ ਵਾਲਾ ਡਾਕਟਰ ਤਾਂ ਜੀ ਸਾਡੇ ਵਾਲੀਆਂ ਯੂਜ਼ ਕਰਦੇ ਨੇ। ਮੇਰੇ ਕੋਲ ਕਿੰਨੇ ਡਾਕਟਰ ਨੇ, ਮੇਰੇ ਰਜਿਸਟਰ ਫੁੱਲ।
ਹੂੰ ਹੂੰ ਜੀ ਜੀ
ਕਿੰਨੇ ਡਾਕਟਰ ਸਾਡੇ ਕੋਲ ਮੈਡੀਸਨ ਯੂਜ਼ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਤੁਹਾਨੂੰ ਕਹਿਣਾ ਜੀ ਉਹ ਨਾਲ ਮੈਡੀਸਨ ਲੋ ਖਰਾਬ ਕਰਦੀਆਂ ਨੇ, ਆਪ ਆਪਣੀਆਂ ਮੈਡੀਸਨ ਜਿਹੜੀਆਂ ਨੇ ਸਾਡੇ ਕੋਲੋਂ ਲੈ ਕੇ ਯੂਜ਼ ਕਰ ਰਹੇ ਨੇ।
ਅੱਛਾ ਅੱਛਾ
ਉਹਨਾਂ ਨੂੰ ਪਤਾ ਵੀ ਸਾਡੇ ਕੈਮੀਕਲ ਨੇ। ਜਿਹੜੇ ਵਿੱਚ ਚਕਨਾਹਟ ਖਤਮ ਹੋ ਜਾਂਦੀ ਆ ਸਾਡੇ ਗੋਡਿਆਂ, ਤੁਹਾਡੇ ਗੋਡਿਆਂ 'ਚ ਵੀ, ਮੇਰੇ ਗੋਡਿਆਂ 'ਚ ਵੀ, ਹਰ ਬੰਦੇ ਦੇ, ਇਨਸਾਨ ਦੇ ਗੋਡਿਆਂ ਦੇ ਵਿੱਚ ਉਹ ਲਿਕੁਇਡ ਹੁੰਦਾ ਜਿਹੜਾ ਉਹ ਖਤਮ ਨਹੀਂ ਹੁੰਦਾ, ਉਹਦੀ ਚਿਕਨਾਹਟ ਖਤਮ ਹੋ ਜਾਂਦੀ ਹੈ।
ਮਤਲਬ ਸੁੱਕ ਜਾਂਦਾ ਉਹ?
ਸੁੱਕ ਜਾਂਦਾ, ਚਿਕਨਾਹਟ ਖਤਮ ਹੋ ਜਾਂਦੀ ਆ, ਰਹਿੰਦਾ ਇੱਥੇ ਆ ਚੀਜ਼ ਤੇ ਸਾਡੇ ਇੱਥੇ ਆ ਦੇਖੋ, ਹੱਥ ਲਾ ਕੇ ਦੇਖੋ, ਆ ਚੀਜ਼ ਤੇ ਸਾਡੇ ਇੱਥੇ ਲਿਕੁਇਡ ਹੈ, ਹਰੇਕ ਬੰਦੇ ਤੇ ਹੋਊਗਾ ਪੋਲੀ ਜਗ੍ਹਾ। ਜਦੋਂ ਉਹਦਾ ਥੋੜੀ ਚਿਕਨਾਹਟ ਘਟ ਗਈ, ਤੁਹਾਡੇ ਗੋਡਿਆਂ ਦੇ ਵਿੱਚ ਇਦਾਂ ਕੜ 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 ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਇਦਾਂ ਰਗੜ ਖਾਣਾ ਸ਼ੁਰੂ ਕਰ ਦਿੰਦਾ, ਬੈਠੇ ਤੇ, ਉੱਠੇ ਤੇ, ਤੁਰੇ ਤੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਸੌਖਾ ਜੀ ਇਹਦੀ ਆਵਾਜ਼ ਹਟਾਉਣੀ। ਜੇ ਤੁਸੀਂ ਵਧੀਆ ਤਰੀਕੇ ਨਾਲ ਮੈਡੀਸਨ ਯੂਜ਼ ਕਰ ਲਓ, ਪਰਹੇਜ਼ ਰੱਖ ਕੇ ਮੈਡੀਸਨ ਲੈ ਲਓ, ਬਹੁਤ ਛੇਤੀ ਤੁਸੀਂ ਠੀਕ ਹੋ ਸਕਦੇ ਹੋ।
ਅੱਛਾ, ਕੀ ਨੁਸਖਾ ਜੀ ਫਿਰ ਇਹ ਠੀਕ ਕਰਨ ਦਾ, ਗਰੀਸ ਮੁੜ ਤੋਂ ਗਿੱਲੀ ਕਰਨ ਦਾ?
ਫਰੂਕੀ ਸਾਹਿਬ, ਤੁਹਾਨੂੰ ਨੁਸਖਾ ਵੀ ਦਊਂਗਾ, ਕੁਝ ਮੈਡੀਸਨ ਵੀ ਹੁੰਦੀ ਆ ਸਾਡੇ ਕੋਲ, ਇਲੈਕਟ੍ਰੋਪੈਥੀ ਮੈਡੀਸਨ। ਦੇਖੋ, ਇਹ ਨੁਸਖਾ ਹੁੰਦਾ ਫਰੂਕੀ ਸਾਹਿਬ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਹਿੰਦੇ ਨੇ ਜੀ ਅਸੀਂ ਘਰੇ ਬੈਠ ਕੇ ਅਜ਼ਮਾਉਣਾ ਚਾਹੁੰਦੇ ਆ। ਇਹ ਨੁਸਖੇ ਹੋ ਸਕਦਾ ਟਾਈਮ ਲਗਾ ਦੇਣ, ਥੋੜਾ ਟਾਈਮ ਲੱਗ ਜਾਵੇ, ਕਾਹਲੀ ਨਹੀਂ ਕਰਨੀ ਚਾਹੀਦੀ। ਜਿਹੜੇ ਸਾਡੀਆਂ ਮੈਡੀਸਨ ਨੇ, ਉਹਨਾਂ ਦਾ ਰਿਜ਼ਲਟ ਨਾਲ ਦੀ ਨਾਲ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ ਕਰਕੇ। ਕਈ ਲੋਕ ਆਉਂਦੇ ਆ ਜੀ, ਆ ਕੇ ਕਹਿਣਗੇ ਦੋ ਕੁ ਬੂੰਦਾਂ ਪਿਆ ਦਿਓ, ਠੀਕ ਹੋ ਜੀ। ਦੇਖੋ ਫਰੂਕੀ ਸਾਹਿਬ, ਜਾਦੂਗਰ ਨਹੀਂ, ਡਾਕਟਰ ਆ, ਜਾਦੂਗਰ ਨਹੀਂ ਹੈਗੇ। ਬਿਮਾਰੀ ਆਉਣ ਨੂੰ ਸਾਲਾਂ ਲਗਾ ਦਿੰਦੀ ਆ। ਤੁਸੀਂ ਆ ਕੇ ਕਹੋ ਜੀ 5-4 ਦਿਨਾਂ 'ਚ ਮੈਂ ਠੀਕ ਹੋ ਜਾਂ, ਕਿੱਦਾਂ ਹੋ ਜਾਓਗੇ ਠੀਕ? ਗੋਡੇ ਤੁਹਾਡੇ ਇੱਕ ਦਿਨ 'ਚ ਥੋੜੀ ਖਰਾਬ ਹੋ ਗਏ? ਗੋਡੇ ਤੁਹਾਡੇ ਦੁਖਣ ਲੱਗੇ ਨੇ ਕਈ, ਮੈਂ ਕਹਿੰਦਾ ਸਾਲ ਹੀ ਲੱਗ ਜਾਂਦਾ। ਅਸੀਂ ਪੇਨ ਕਿਲਰ ਗੋਲੀਆਂ ਖਾਈ ਜਾਂਦੇ ਆ, ਧਿਆਨ ਹੀ ਨਹੀਂ ਦਿੰਦੇ। ਪੇਨ ਕਿਲਰ ਗੋਲੀ ਖਾ ਕੇ ਅਸੀਂ ਜਿਹੜੇ ਗਰੀਸ ਮਾੜੀ ਮੋਟੀ, ਜਿਹਨੂੰ ਅਸੀਂ ਲਿਕੁਇਡ ਕਹਿੰਦੇ ਆ, ਜਿਹਨੂੰ ਡਾਕਟਰਾਂ ਨੇ ਗਰੀਸ ਦਾ ਨਾਮ ਦੇਤਾ, ਉਹ ਜਿਹੜੀ ਮਾੜੀ ਮੋਟਾ ਲਿਕੁਇਡ 'ਚ ਚਿਕਨਾਹਟ ਸੀਗੀ, ਉਹ ਵੀ ਖਤਮ ਕਰਤੀ ਅਸੀਂ। ਉਹ ਅਸੀਂ ਪੇਨ ਕਿਲਰ ਖਾਈ ਜਾਂਦੇ ਆ।
ਗੋਡਿਆਂ ਦੇ ਦਰਦਾਂ ਤੋਂ ਜਾਂ ਜੋੜਾਂ ਦੇ ਦਰਦਾਂ ਤੋਂ ਜਿਹੜੀ ਕੋਈ ਵੀ ਮੈਡੀਸਨ ਖਾਂਦੇ ਆ, ਕੋਈ ਗੋਲੀ, ਕੋਈ ਕੈਪਸੂਲ, ਉਹ ਸਾਨੂੰ ਠੀਕ ਕਰਨ ਦੀ ਬਜਾਏ ਸਾਡਾ ਗਰੀਸ ਜੋੜਾਂ ਦਾ ਉਹ ਖਤਮ ਕਰਦੇ, ਜਿਹੜੀ ਫਲੂਇਡ ਹੁੰਦਾ।
ਮੈਂ ਕਿਹਾ ਜੀ ਡੈਕਲੋ ਲੈ ਲਓ, ਡੈਕਲੋ ਪਲੱਸ ਗੋਲੀ ਲਾ ਲਓ, ਬੜੇ ਨੁਕਸਾਨ ਨੇ। ਕੈਂਸਰ ਤੱਕ ਹੋ ਸਕਦਾ, ਤੁਹਾਡਾ ਲੀਵਰ ਖਰਾਬ ਕਰ ਸਕਦੀ ਆ, ਕਿਡਨੀਆਂ ਖਰਾਬ ਕਰ ਸਕਦੀ ਆ। ਮੈਂ ਕਹਿੰਦਾ ਡੈਕਲੋਫੈਨ ਤੁਸੀਂ ਗੋਲੀ ਮਹੀਨਾ ਖਾਓ। ਜਿਹੜੇ ਅੱਜ ਕੱਲ੍ਹ ਲੋਕ ਕਹਿੰਦੇ ਨਾ ਸਾਡੇ ਸੈੱਲ ਘਟਦੇ ਆ, ਸੈੱਲ ਘਟਣ ਦੇ ਕਾਰਨ ਫਰੂਕੀ ਸਾਹਿਬ ਪੇਨ ਕਿਲਰ ਗੋਲੀਆਂ ਨੇ, ਜਿਹੜੀਆਂ ਅਸੀਂ ਥੱਬਾ ਥੱਬਾ ਖਾਂਦੇ ਆ। ਕਦੇ ਸਾਡੀ ਗਰਦਨ 'ਚ ਦਰਦ ਹੋ ਗਿਆ, ਮੋਢੇ 'ਚ ਦਰਦ ਹੋ ਗਿਆ, ਕੂਹਣੀ 'ਚ ਦਰਦ ਹੋ ਗਿਆ, ਅੱਡੀ 'ਚ ਦਰਦ ਹੋ ਗਿਆ। ਮੈਂ ਕਹਿੰਦਾ ਜੀ ਗੋਲੀ ਚੱਕ ਲਓ ਜੀ, ਖਾ ਲਓ। ਸਿਰ ਦਰਦ ਦਾ ਤਾਂ ਗੋਲੀ ਖਾ ਲਓ। ਅਸੀਂ ਗੋਲੀਆਂ ਤੇ ਖਿੱਚ ਗਏ। ਅਸੀਂ ਨੈਚੁਰੋਪੈਥੀ ਤੋਂ ਦੂਰ ਹੁੰਦੇ ਜਾਂਦੇ ਆ ਫਰੂਕੀ ਸਾਹਿਬ। ਸਾਨੂੰ ਬਿਮਾਰੀਆਂ ਨੇ ਘੇਰਨਾ ਹੀ ਘੇਰਨਾ, ਅੱਜ ਨਹੀਂ ਕੱਲ ਘੇਰਨਾ ਹੀ ਘੇਰਨਾ। ਸਾਨੂੰ ਬਿਮਾਰੀਆਂ ਠੀਕ ਹੋ ਹੀ ਨਹੀਂ ਸਕਦੀਆਂ ਜਿੰਨਾ ਚਿਰ ਅਸੀਂ ਨੈਚੁਰੋਪੈਥੀ ਦੇ ਨਾਲ ਨਹੀਂ ਜੁੜਦੇ ਦੁਬਾਰਾ। ਇਹ ਜਿਹੜੀ ਇਹ ਵਾਲੀ ਹੈ ਨਾ, ਗੂੰਦ ਆ। ਗੂੰਦ ਕੁਦਰੂ ਕਹਿੰਦੇ ਆ ਇਹਨੂੰ। ਇਹ ਨਾ ਚਿੱਬੜਾਂ ਦੀ ਗੂੰਦ ਹੁੰਦੀ ਆ, ਜਿਹਨੂੰ ਅਸੀਂ ਪਰਮਲ ਵੀ ਕਹਿ ਦਿੰਦੇ ਆ। ਉਹਦੀ ਗੂੰਦ ਹੁੰਦੀ ਆ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਤੁਸੀਂ ਇਹ ਲੈਣੀ ਆ, ਇਹਨੂੰ 50 ਗ੍ਰਾਮ ਇਹ ਲੈ ਲਓ ਤੁਸੀਂ। ਇਹ ਆ ਗਈ ਸਾਡੇ ਕੋਲੇ ਜੀ ਗੂੰਦ ਕਿੱਕਰ।
ਅੱਛਾ ਜੀ।
50 ਗ੍ਰਾਮ ਇਹ ਲੈ ਲਓ ਤੁਸੀਂ। ਆਹ ਆ ਗਈ ਸਫੇਦ ਮੂਸਲੀ।
ਠੀਕ ਹੈ।
50 ਗ੍ਰਾਮ ਇਹ ਲੈ ਲਓ।
ਠੀਕ ਹੈ।
ਜਿਹੜੀ ਤਾਂ ਹੈਗੀ ਗੂੰਦ ਕਿੱਕਰ, ਇਹਨੂੰ ਤੁਸੀਂ ਥੋੜੇ ਜਿਹੇ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨਣਾ। ਜਦੋਂ ਭੁੰਨੋਗੇ ਇਹਦੀ ਖਿੱਲ ਬਣ ਜਾਂਦੀ ਹੈ। ਜਿਵੇਂ ਅਸੀਂ ਫਟਕੜੀ ਦੀ ਖਿੱਲ ਬਣਾਉਂਦੇ ਆ, ਉਦਾਂ ਹੀ ਇਹਨੇ ਫੁੱਲ ਜਾਣਾ, ਫੁੱਲ ਕੇ ਇਹਦੀ ਖਿੱਲ ਬਣੂਗੀ। ਉਸ ਤੋਂ ਬਾਅਦ ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਤੇਲ ਦੇ ਵਿੱਚ ਭੁੰਨਣਾ, ਇਹਦੀ ਖਿੱਲ ਬਣ ਜਾਣੀ। ਉਸ ਤੋਂ ਬਾਅਦ ਇਹਨੂੰ ਉਤਾਰ ਲੈਣਾ, ਇਹਨੂੰ ਪੀਸ ਲੈਣਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਸਫੇਦ ਮੂਸਲੀ ਪੀਸ ਲੈਣੀ ਅਲੱਗ। ਉਸ ਤੋਂ ਬਾਅਦ ਅਸੀਂ ਗੂੰਦ ਕੁਦਰੂ ਪੀਸ ਲੈਣੀ ਆ। ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਅਸੀਂ ਪੀਸ ਲੈਣਾ। ਪੀਸ ਕੇ ਇਹਨਾਂ ਨੂੰ ਇਕੱਠੀਆਂ ਮਿਕਸ ਕਰ ਲੈਣੀਆਂ। ਮਿਕਸ ਕਰਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਸੀ ਇਹਨੂੰ।
ਅੱਛਾ, ਉਹ ਕਹਿੰਦੇ ਨੇ ਜੀ ਬਾਪੂ ਦੇ ਗੋਡੇ ਤੇ ਬੇਬੇ ਦੇ ਮੋਢੇ ਹਰ ਵੇਲੇ ਦੁਖਦੇ ਨੇ ਤੇ ਪੂਰੇ ਪਰਿਵਾਰ ਲਈ ਪਰੇਸ਼ਾਨੀ ਦਾ ਸਬਬ ਬਣੇ ਰਹਿੰਦੇ ਨੇ।
ਮੈਂ ਕਿਹਾ ਜੀ ਹਟ ਜਾਣਗੇ, ਕੋਈ ਵੱਡੀ ਗੱਲ ਥੋੜੀ ਆ। ਹੁਣ ਦੇਖੋ, ਜਿਹੜਾ ਬੰਦਾ ਕਹਿੰਦਾ ਜੀ ਮੈਂ ਇਲਾਜ ਵੀ ਕਰਾਉਣਾ ਲੇਕਿਨ ਮੈਂ ਖਾਣਾ ਪੀਣਾ ਨਹੀਂ ਛੱਡ ਸਕਦਾ। ਹੁਣ ਇੱਥੇ ਪੇਸ਼ੈਂਟ ਆਇਆ ਮੇਰੇ ਕੋਲੇ, ਉਹਨਾਂ ਦੀ ਬੇਟੀ ਨੇ ਕੱਦ ਦੀ ਦਵਾਈ ਲੈਣੀ ਸੀਗੀ। ਉਹਨੂੰ ਅਸੀਂ ਕਿਹਾ ਜੀ ਨਾਨ ਵੈਜ ਬੰਦ ਕਰ ਦਿਆ ਸੀ। ਉਹ ਕਹਿੰਦੇ ਜੀ ਨਾਨ ਵੈਜ ਬੰਦ, ਸਾਡੀ ਬੇਟੀ ਤਾਂ ਰੋਟੀ ਨਹੀਂ ਖਾਂਦੀ ਇਹਦੇ ਬਗੈਰ। ਇਹ ਤਾਂ ਨਹੀਂ ਚੱਲਣਾ ਕੰਮ। ਮੁੜ ਗਏ। ਦੇਖੋ, ਲੋਕ ਅੱਜ ਕੱਲ ਆਪਣੀ ਬਿਮਾਰੀ ਠੀਕ ਕਰਨ ਦੀ ਬਜਾਏ ਜੀਭ ਦਾ ਸਵਾਦ ਨਹੀਂ ਰੋਕ ਸਕਦੇ, ਲੇਕਿਨ ਚਾਹੇ ਮਰਦੇ ਮਰ ਜਾਈਏ।
ਬਹੁਤ ਸਾਰੇ ਹੁੰਦੇ ਨੇ ਜੀ, ਜਿਹੜਾ ਡਾਕਟਰ ਕਹਿੰਦੇ ਉਹਨਾਂ ਨੂੰ ਵੀ ਤੁਸੀਂ ਚਾਹ ਬੰਦ ਕਰ ਦਿਓ, ਉਹ ਕਹਿੰਦੇ ਅਸੀਂ ਡਾਕਟਰ ਹੀ ਬਦਲ ਲੈਂਦੇ ਹਾਂ।
ਬਦਲਦੇ ਜੀ ਬਹੁਤ ਨੇ, ਬਦਲ ਦਿੰਦੇ ਨੇ। ਦੇਖੋ, ਉਹ ਡਾਕਟਰ ਦਾ ਕੁਝ ਨਹੀਂ ਆਂਦਾ, ਉਹ ਜਾਣਾ ਤੁਹਾਡਾ, ਤੁਸੀਂ ਬਿਮਾਰੀਆਂ ਨਾਲ ਘਿਰਦੇ ਰਹੋਗੇ, ਬਿਮਾਰੀ ਤੁਹਾਡੀ ਵੱਧਦੀ ਰਹੂਗੀ। ਦੇਖੋ ਫਰੂਕੀ ਸਾਹਿਬ, ਮੈਂ ਤਾਂ ਇਹ ਕਹਿਣਾ, ਚਾਹੇ ਤੁਹਾਡਾ ਗੋਡੇ ਦਾ ਦਰਦ ਆ, ਮੋਢੇ ਦਾ ਦਰਦ ਆ, ਅੱਡੀ ਦਾ ਦਰਦ ਆ, ਸਰਵਾਈਕਲ ਦਾ ਦਰਦ ਆ, ਮਾਈਗ੍ਰੇਨ ਆ, ਕੋਈ ਵੀ ਦਰਦ ਆ ਤੁਹਾਡਾ, ਕਿਸੇ ਵੀ ਪ੍ਰਕਾਰ ਦਾ ਦਰਦ ਆ, ਠੀਕ ਹੋ ਜਾਂਦਾ ਜੇ ਤੁਸੀਂ ਪਰਹੇਜ਼ ਰੱਖ ਕੇ ਦਵਾਈ ਲੈਂਦੇ ਹੋ। ਪਰਹੇਜ਼ ਰੱਖ ਕੇ ਦਵਾਈ ਪ੍ਰੋਪਰ ਤਰੀਕੇ ਨਾਲ ਡਾਕਟਰ ਦੇ ਦੱਸੇ ਅਨੁਸਾਰ ਤੁਸੀਂ ਦਵਾਈ ਲੈਂਦੇ ਹੋ, ਤੁਹਾਡੇ ਦਰਦਾਂ ਠੀਕ ਹੋ ਜਾਂਦੀਆਂ ਨੇ। ਫਰੂਕੀ ਸਾਹਿਬ, ਇੱਥੇ ਮੈਂ ਇੱਕ ਹੋਰ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ। ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਜਿਹੜੀ ਹੈ ਨਾ ਇਹ ਤਾਂ ਅਸੀਂ ਨੁਸਖਾ ਦੱਸਿਆ ਘਰੇ। ਜੇ ਕਿਸੇ ਨੂੰ ਸਾਡੇ ਨੁਸਖੇ ਨਾਲ ਪ੍ਰੋਪਰ ਆਰਾਮ ਨਹੀਂ ਮਿਲਦਾ, ਸਾਨੂੰ ਆ ਕੇ ਮਿਲ ਸਕਦਾ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ ਇਹ ਯੂਜ਼ ਕਰ ਸਕਦੇ ਆ। ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਇਹਦੇ ਵਿੱਚ ਅਰਕ ਕੱਢੇ ਹੁੰਦੇ ਨੇ ਪੌਦਿਆਂ ਦੇ। ਇਲੈਕਟ੍ਰੋਪੈਥੀ ਮੈਡੀਸਨ ਆ, ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕੋਈ ਸਟੀਰੋਇਡ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੋਈ ਵੀ ਇਹਨੂੰ ਪੀ ਸਕਦਾ।
ਪਰ ਇੰਨੀ ਛੇਤੀ ਕਿਵੇਂ ਵੱਧ ਜਾਂਦਾ ਜੀ ਜੇ
ਇਹਦੇ ਵਿੱਚ ਵਿਟਾਮਿਨ ਸੀ ਬਹੁਤ ਨੇ। ਇਹਦਾ B12, B1, B2, calcium, ਮੈਂ ਕਿਹਾ ਸਾਰੇ ਵਿਟਾਮਿਨਸ ਨੇ ਇਹਦੇ 'ਚ।
ਚਿੱਬੜ ਦੇ ਬੀਜਾਂ 'ਚ?
ਹਾਂਜੀ। ਕੱਢ ਕੇ ਦੇਖੋ, ਨੈਟ ਤੇ ਸਰਚ ਮਾਰੋ।
ਇਹਨੂੰ ਫਿਰ ਅਸੀਂ ਚਿਬੜੀ ਫਾਰਮੂਲਾ ਕਹਿ ਸਕਦੇ ਵੀ ਚਿਬੜੀ ਫਾਰਮੂਲਾ।
ਚਿਬੜੀ ਫਾਰਮੂਲੇ ਹੀ ਆ ਜੀ ਇੱਕ ਕਿਸਮ ਦਾ ਇਹ। ਇਹ ਚਿੱਬੀ ਕੱਢਦਾ ਜੀ ਇਹ।
ਸੋ ਦੇਖੋ, ਇਹ ਗੋਡਿਆਂ ਦੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਚਿਬੜੀ ਫਾਰਮੂਲਾ ਹੈ ਔਰ ਜਿਨ੍ਹਾਂ ਦੇ ਦਰਦ ਥਾਂ ਥਾਂ ਦੇ ਉੱਤੇ ਹੁੰਦੇ ਨੇ, ਇਹ ਦਰਦਾਂ ਦੇ ਵਿੱਚ ਚਿੱਬ ਕੱਢ ਦਿੰਦਾ ਹੈ। ਇਹਨੂੰ ਵੈਸੇ ਗੂੰਦ ਕੰਦੂਰੂ ਕਹਿੰਦੇ ਨੇ ਜਿਹੜਾ ਹੈ।
ਇਹਦੇ ਨਾ ਫਰੂਕੀ ਸਾਹਿਬ, ਇੱਕ ਹੁੰਦੀ ਹੈ ਜੀ ਚਿਕਨਾਹਟ ਹੁੰਦੀ ਹੈ ਨਾ ਜਿਹੜੀ, ਬਹੁਤ ਛੇਤੀ ਬਣ ਜਾਂਦੀ ਹੈ। ਜਦੋਂ ਅਸੀਂ ਦਵਾਈਆਂ ਜ਼ਿਆਦੀਆਂ ਖਾਣ ਲੱਗ ਜਾਂਦੇ ਹਾਂ, ਐਲੋਪੈਥੀ ਜ਼ਿਆਦਾ ਲੈਣ ਲੱਗ ਜਾਂਦੇ ਹਾਂ, ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਠੀਕ ਹੋਣ ਦੀ ਬਜਾਏ ਖਰਾਬ ਹੋਣ ਲੱਗ ਜਾਂਦੇ। ਦੇਖੋ, ਜਿੰਨਾ ਚਿਰ ਤਾਂ ਤੁਸੀਂ ਮੈਡੀਸਨ ਲਾਓਗੇ, ਠੀਕ ਆ, ਦਰਦ ਬੰਦ ਹੋ ਜਾਣੇ ਆ। ਅਗਲਾ ਕਹਿੰਦਾ ਮੈਂ ਤਾਂ ਠੀਕ ਆ, ਦਵਾਈਆਂ 2 ਦਿਨ ਨੇ ਛੱਡੀ, ਇੱਕ ਦਿਨ ਛੱਡੀ, ਜਾਂ ਜਿੰਨਾ ਚਿਰ 2 ਘੰਟੇ 3 ਘੰਟੇ ਅਸਰ ਆ ਗੋਲੀ ਦਾ, ਉਸ ਤੋਂ ਬਾਅਦ ਦਰਦਾਂ ਫਿਰ ਸ਼ੁਰੂ ਨੇ। ਦੇਖੋ, ਉਹ ਨਾ ਟੈਂਪਰੇਰੀ ਇਲਾਜ। ਜਿਹੜੀਆਂ ਜਿਹੜੀਆਂ ਇਲੈਕਟ੍ਰੋਪੈਥੀ ਮੈਡੀਸਨ ਨੇ, ਆਯੁਰਵੈਦਿਕ ਬੜਾ ਵੱਡਾ ਜੀ ਇਹਨਾਂ ਨੇ ਲੋਹਾ ਮਨਾਇਆ ਹੋਇਆ ਆਪਣੇ ਜ਼ਿੰਦਗੀ ਦੇ ਵਿੱਚ। ਵੱਡੇ ਵੱਡੇ ਵੈਦ ਨੇ, ਵੱਡੇ ਵੱਡੇ ਹਕੀਮ ਨੇ, ਉਹਨਾਂ ਨੇ ਬਹੁਤ ਵਧੀਆ ਰਿਜ਼ਲਟ ਲਏ ਹੋਏ ਨੇ। ਪਰ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਜਾਣ ਲੱਗ ਗਏ। ਲੋਕ ਕਹਿੰਦੇ ਨੇ ਜੀ ਇਕੱਠੀਆਂ 5-7 ਗੋਲੀਆਂ ਹੁਣ ਅੰਦਰ ਮਾਰੀਏ, ਪਾਣੀ ਗਲਾਸ ਦਾ ਗਲਾਸ ਪਾਣੀ ਦਾ ਪੀਏ, ਕੰਮ ਨਿਬੜ ਜਵੇ। ਹੁਣ ਜਿਵੇਂ ਅਸੀਂ ਦਿੰਨੇ ਆ, ਕਿਸੇ ਨੂੰ ਅਸੀਂ 15 ਮਿੰਟ ਬਾਅਦ ਦੇਣੀ ਹੈ, ਕਿਸੇ ਨੂੰ ਅੱਧੇ ਘੰਟੇ ਬਾਅਦ ਦੇਣੀ ਆ, ਸਾਡਾ ਕਹਿੰਦੇ ਇਹ ਤਾਂ ਦਵਾਈ ਲੈਣੀ ਬੜੀ ਔਖੀ ਆ। ਉਹ ਦੱਸੋ, ਇਹਦਾ ਕੋਈ ਟੇਸਟ ਨਹੀਂ, ਕੋਈ ਹੋਰ ਨਹੀਂ, ਪਾਣੀ ਵਰਗੀ ਮੈਡੀਸਨ ਆ, ਪੀਤੀ ਕੌੜੀ ਨਹੀਂ, ਕੋਈ ਨੁਕਸਾਨ ਨਹੀਂ। ਕੈਂਸਰ ਹੋਵੇ, ਬਵਾਸੀਰ ਹੋਵੇ, ਲੀਵਰ ਹੋਵੇ, ਕਿਡਨੀਆਂ ਹੋਣ, ਜੋੜਾਂ ਦੇ ਦਰਦ ਹੋਣ, ਕੱਦ ਦਾ ਨਾ ਵਾਧਾ ਹੋਵੇ ਬੱਚਿਆਂ ਦਾ, ਕੱਦ ਨਾ ਵਾਧਾ ਹੋਵੇ ਬੱਚਿਆਂ ਦਾ, ਕੰਨਾਂ ਦੀ ਪ੍ਰੋਬਲਮ ਹੋਵੇ, ਮੈਂ ਕਹਿੰਦਾ ਜੀ ਹਰ ਪ੍ਰੋਬਲਮ ਦਾ ਹੱਲ ਇਲੈਕਟ੍ਰੋਪੈਥੀ ਵਿੱਚ ਹੈਗਾ ਜੀ।
ਜੀ ਜੀ ਜੀ
ਜਿਨ੍ਹਾਂ ਨੂੰ ਮਾਈਗ੍ਰੇਨ ਨਾ ਹਟਦਾ ਵਾ, ਜਿਨ੍ਹਾਂ ਦੇ ਟਿਊਮਰ ਵਗੈਰਾ ਹੋਣ, ਜਿਹਦੇ ਕਹਿੰਦੇ ਨੇ ਬ੍ਰੇਨ 'ਚ ਟਿਊਮਰ ਆ, ਹਰਨੀਆ ਹੋਣ, ਪਿੱਤੇ ਦੀ ਪਥਰੀ ਹੋਵੇ, ਗੁਰਦੇ ਦੀ ਪਥਰੀ ਹੋਵੇ, ਹਰ ਤਰ੍ਹਾਂ ਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਸੰਭਵ ਆ ਜੀ।
ਓਕੇ, ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਤਰੀਕਾ ਹੈ, ਕਿਵੇਂ ਮਿਲਦੇ ਹੋ ਔਰ ਕਿਹੜੇ ਦਿਨ ਤੁਸੀਂ ਮਿਲਦੇ ਹੋ ਇਹ? ਕਿਉਂਕਿ ਇੱਥੇ ਤਾਂ ਰਸ਼ ਹੀ ਬੜਾ ਪਿਆ ਹੋਇਆ ਜੀ।
ਇਹ ਫਰੂਕ ਸਾਹਿਬ, ਆਪਣਾ 10 ਤੋਂ 5 ਵਜੇ ਤੱਕ ਹੁੰਨੇ ਆ, ਵੀਰਵਾਰ ਛੁੱਟੀ ਹੁੰਦੀ ਆ। ਸੰਡੇ 3 ਵਜੇ ਤੱਕ ਹੁੰਨੇ ਆ। ਰਾਮਗੜ੍ਹ road, Sahnewal, AP electro homeopathy hospital, near Anand Vihar colony.
Okay, ਜੀ, ਬਹੁਤ ਬਹੁਤ।